ਲੱਗਦਾ ਹੈ ਇੱਕ ਨਿਮਾਣੇ ਜਿਹੇ ਦਾਸ ਨੂੰ ਇੰਨੀ ਕੁ ਮੰਨ ਲਓ ਤੁਸੀਂ ਮੰਨ ਲਓ ਮਦਦ ਕਰ ਰਹੇ ਹੈ ਕਿ ਮੈਨੂੰ ਭਾਵੁਕ ਹੋਣਾ ਸੁਭਾਵਿਕ ਹੀ ਗੱਲ ਹੈ।
ਹਾਂ ਹੂੰ ਜੀ।
ਇਲੈਕਸ਼ਨ ਤਾਂ ਹੁਣ ਸਾਰਿਆਂ ਨੂੰ ਰਲ ਕੇ ਲੜਨਾ ਪੈਣਾ, ਇਸ ਕਰਕੇ ਫਿਰ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਭਰਾ ਵਾਸਤੇ।
ਜੀ। ਜੀ।
ਇਹਨਾਂ।
ਉਮੀਦ ਹੈ ਵੀ ਪਿੰਡ ਵਾਲੇ ਵੀ ਸਾਥ ਦੇਣਗੇ ਜਿਹੜਾ ਆਜ਼ਾਦ ਉਮੀਦਵਾਰ।
ਸਾ- ਸਾ- ਸਾਰੇ ਦੇਣਗੇ, ਅੱਗੇ ਕਿਹੜਾ ਦਿੱਤਾ ਨਹੀਂ।
ਬਿਲਕੁਲ ਦੇਣਗੇ। ਅੱਛਾ ਜੀ।
ਪੰਗਾ ਕੋਈ ਨਹੀਂ ਲਿਆਗਾ।
ਹਾਂ।
ਮੁੱਢ ਤੋਂ ਲਾ ਕੇ ਸ਼ੇਰਾਂ ਵਰਗੇ ਦਿਲ ਸੀ।
ਅੱਛਾ ਜੀ।
ਮ- ਮਾਈ ਬਣਾਏ ਆ ਸ਼ੇਰ, ਮਾਂ ਸ਼ੇਰ ਬਣਾਉਂਦੀ ਐ ਬੱਚੇ ਨੂੰ, ਸ਼ੇਰਾਂ ਵਰਗੇ ਦਿਲ ਬਣਾਏ ਮੈਂ।
ਹਾਂ ਹਾਂ। ਸਤਿ ਸ਼੍ਰੀ ਅਕਾਲ ਦੋਸਤੋ, ਆਪਾਂ ਖੜੇ ਹਾਂ ਪਿੰਡ ਰਾਮਿਆਣੇ ਦੇ ਗੁਰੂ ਘਰ ਪਾਤਸ਼ਾਹੀ ਦਸਵੀਂ ਦੇ ਵਿੱਚ, ਜਿੱਥੇ ਕਿ ਇੱਕ ਆਜ਼ਾਦ ਉਮੀਦਵਾਰ ਉੱਠਿਆਗਾ ਪਿੰਡ ਰਾਮਿਆਣੇ ਤੋਂ, ਜ਼ਿਲ੍ਹਾ ਫਰੀਦਕੋਟ ਦੇ ਪਿੰਡ ਰਾਮਿਆਣੇ ਤੋਂ ਇੱਕ ਆਜ਼ਾਦ ਉਮੀਦਵਾਰ ਉੱਠਿਆਗਾ। ਆਪਾਂ ਗੱਲਬਾਤ ਕਰਾਂਗੇ, ਇੱਕ ਉਹਨਾਂ ਨੂੰ ਗਿਫਟ ਦਿੱਤਾ ਗਿਆਗਾ, ਤਾਂ ਆਪਾਂ ਗੱਲਬਾਤ ਕਰਾਂਗੇ। ਪਿੰਡ ਵਾਸੀ ਵੀ ਖੜੇ ਆ ਗੁਰਦੁਆਰਾ ਸਾਹਿਬ ਦੇ ਵਿੱਚ। ਸਤਿ ਸ਼੍ਰੀ ਅਕਾਲ ਬਾਈ ਜੀ,
ਬਸ।
ਠੀਕ ਹੋ?
ਬਹੁਤ ਵਧੀਆ, ਚੜ੍ਹਦੀ ਕਲਾ।
ਅੱਜ ਮਨ ਨੂੰ ਖੁਸ਼ੀ ਹੋਈ ਨਹੀਂ ਹੈ?
ਬਿਲਕੁਲ।
ਕਿਹੜੀ ਗੱਲੋਂ ਖੁਸ਼ੀ ਹੋਈ ਆ ਮਨ ਨੂੰ ਅੱਜ?
ਅੱਜ ਜਦੋਂ ਮੇਰੇ ਵੱਡੇ ਭਰਾ ਜਸਵੰਤ ਗਿੱਲ ਜੀ ਨਾਲ ਆ ਕੇ ਖੜ ਗਏ, ਉਹਨਾਂ ਨੇ ਦੇਖਿਆ ਕਿ ਸਾਡੇ ਭਰਾ ਨੇ ਝੰਡੇ ਕੱਢ ਦਿੱਤੇ ਅਹ ਗਿੱਦੜਬਾਹਾ ਦੇ ਵਿੱਚ।
ਜੀ। ਜੀ। ਅੱਛਾ ਜੀ। ਜੀ।
ਇਹਨਾਂ ਨੇ ਮੈਨੂੰ ਦੱਸਿਆ ਕਿ ਤੁਹਾਡੀ ਪਹਿ- ਪਹਿਲਾਂ ਵਾਲੀ ਇੰਟਰਵਿਊ ਸੀ ਜਿਹੜੀ, ਉਹ ਇਹਨਾਂ ਨੇ ਦੇਖੀ ਜਦੋਂ, ਤੇ ਇਹਨਾਂ ਨੇ ਮੈਨੂੰ ਕਾਲ ਕੀਤੀ ਕਿ ਇਕਬਾਲ ਕਿਵੇਂ ਹੈ?
ਹਾਂ। ਹਾਂ। ਹਾਂ।
ਮੈਂ ਭਾਵੁਕ ਵੀ ਹੋ ਜਾਂਦਾ, ਮੈਨੂੰ ਕਿਤੇ ਕਿਤੇ ਲੱਗਦਾ ਹੈ ਇੱਕ ਨਿਮਾਣੇ ਜਿਹੇ ਦਾਸ ਨੂੰ ਇੰਨੀ ਕੁ ਮੰਨ ਲਓ ਤੁਸੀਂ ਮੰਨ ਲਓ ਮਦਦ ਕਰ ਰਹੇ ਹੈ ਕਿ ਮੈਨੂੰ ਭਾਵੁਕ ਹੋਣਾ ਸੁਭਾਵਿਕ ਹੀ ਗੱਲ ਹੈ।
ਹਾਂ ਹੂੰ ਜੀ।
ਇਹ ਕਹਿੰਦੇ ਕਿਵੇਂ ਹੈ? ਮੈਂ ਕਿਹਾ ਠੀਕ ਹੈ। ਕਹਿੰਦੇ ਵੀ ਕਿਵੇਂ ਚੱਲ ਰਿਹਾ ਫਿਰ ਚੋਣ ਪ੍ਰਚਾਰ ਕਾਹਦੇ ਤੇ ਕਰ ਰਹੇ?
ਜੀ।
ਮੇਰੇ ਕੋਲ ਸਵਿਫਟ ਗੱਡੀ ਹੈਗੀ ਹੈ।
ਜੀ।
ਮੈਂ ਕਿਹਾ ਉਹਦੇ ਤੇ ਹੈ, ਇੱਕ ਗੱਡੀ ਹੋਰ ਹਮ, ਹੈਗੀ ਹੈ, ਰਿਸ਼ਤੇਦਾਰਾਂ ਦੀ ਆਈ ਹੋਈ ਹੈ, ਉਹਦੇ ਨਾਲ ਅਸੀਂ ਪੋਸਟਰ ਵਗੈਰਾ ਲਾਉਂਦੇ ਰਹਿੰਦੇ ਹਾਂ।
ਜੀ। ਜੀ।
ਇਹ ਕਹਿੰਦਾ ਫਿਰ ਅੱਗੇ ਕਿੰਨੇ ਬੰਦੇ ਹੁੰਦੇ ਜ਼ਰੂਰ? ਮੈਂ ਸੀ ਮੈਂ ਇਕੱਲ- ਇੱਕ ਦੋ ਹੋਰ ਹੁੰਦੇ ਆ, ਦੋ ਚਾਰ ਪੋਸਟਰਾਂ ਵਾਲੇ ਹੁੰਦੇ, ਤਿੰਨ ਚਾਰ ਸਾਰੇ ਹੁੰਦੇ।
ਜੀ।
ਇਹ ਕਹਿੰਦੇ ਚਲੋ ਕੋਈ ਗੱਲ ਨਹੀਂ। ਇਹਨਾਂ ਨੇ ਫੋਨ ਕਹਿ ਕੇ ਕੱਟ ਦਿੱਤਾ।
ਹੂੰ।
ਮੈਨੂੰ ਕੱਲ੍ਹ ਫੇਰ ਕਾਲ ਆਈ, ਮੈਨੂੰ ਕਹਿੰਦੇ ਕਿੱਥੇ ਹੈ ਜੀ?
ਹੂੰ। ਹੂੰ।
ਮੈਂ ਕਿਹਾ ਗਿੱਦੜਬਾਹਾ ਹਲਕੇ ਦੇ ਵਿੱਚ ਹੀ ਤੁਰਿਆ ਫਿਰਦਾ।
ਹੂੰ।
ਮੈਨੂੰ ਕਹਿੰਦਾ ਇਕਬਾਲ, ਕੱਲ੍ਹ ਨੂੰ ਸੁਬਾਹ ਮੈਂ ਵੀ ਦਸ ਕੁ ਵਜੇ ਗਿਆਰਾਂ ਵਜੇ ਤੁਹਾਡੇ ਕੋਲ ਮੈਂ ਪਹੁੰਚੂਗਾ ਗੁਰੂ ਘਰ।
ਹੂੰ।
ਮੈਂ ਕਿਹਾ ਜੀ ਆਇਆਂ ਨੂੰ। ਮੈਨੂੰ ਕਹਿੰਦਾ, ਇਹਨਾਂ ਨੇ ਫੋਟੋ ਪਾਤੀ ਗੱਡੀ ਦੀਆਂ, ਕਹਿੰਦਾ ਆਹ ਗੱਡੀ ਪਸੰਦ ਹੈ ਤੁਹਾਨੂੰ?
ਹੂੰ। ਹੂੰ। ਹੂੰ।
ਮੈਂ ਕਿਹਾ ਜੋ ਤੁਸੀਂ ਕਰੀ ਜਾਂਦੇ ਵਧੀਆ।
ਹੂੰ।
ਮੈਨੂੰ ਕਹਿੰਦਾ ਜੀ ਆਖਿਆ ਤਾਂ ਮੈਂ ਨੋਵਾ ਵੀ ਗੱਡੀ ਲੈ ਦਿੰਦਾ, ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ।
ਹੂੰ।
ਮੈਂ ਕਿਹਾ ਨਹੀਂ ਕੋਈ ਗੱਲ ਨਹੀਂ। ਕਹਿੰਦੀ ਇਹ ਤੁਹਾਨੂੰ ਤੇਲ ਪੱਖੋਂ ਵੀ ਠੀਕ ਰਹੂਗੀ, ਇਹਦੀ ਐਵਰੇਜ ਚੰਗੀ ਦੱਸਦੇ ਆ।
ਹੂੰ।
ਬਾਕੀ ਗੱਲ ਸਭ ਨੂੰ ਜ਼ਿਆਦਾ ਪਤਾ।
ਹੂੰ।
ਤੇ ਇਹ ਕਹਿੰਦੇ ਵੀ ਅਸੀਂ ਪਹੁੰਚਦੇ ਹਾਂ। ਤੇ ਮੈਂ ਬਹੁਤ ਹੀ ਮਨ ਮੇਰਾ ਖੁਸ਼ ਹੋਇਆ, ਮੈਂ ਵੀ ਪ੍ਰਮਾਤਮਾ, ਮੈਂ ਅੱਗੇ ਵੀ ਤੁਹਾਨੂੰ ਕਿਹਾ ਸੀਗਾ, ਤੁਸੀਂ ਮੈਨੂੰ ਪੁੱਛਿਆ ਸੀ ਨਾ ਵੀ ਇਲੈਕਸ਼ਨ ਕਿਵੇਂ ਲੜੋਗੇ, ਕਿਹਾ ਸੀ, ਮੈਂ ਕੀ ਕਿਹਾ ਸੀ ਵੀ ਗੁਰੂ ਸਾਹਿਬ ਜਦੋਂ ਕਲਾ ਵਰਤਾਉਂਦੇ ਆ ਨਾ, ਉਦੋਂ ਪੈਸੇ ਟਕੇ ਥੋੜੇ ਵੇਖੇ ਜਾਂਦੇ ਆ।
ਹੂੰ। ਹਾਂਜੀ। ਹੂੰ।
ਆਹ ਦੇਖੋ ਅੱਜ ਤੁਹਾਨੂੰ ਉਮੀਦ ਸੀ ਜਾਂ ਮੈਨੂੰ ਉਮੀਦ ਸੀਗੀ ਕਿ ਗੱਡੀ ਇਸ ਤਰ੍ਹਾਂ ਕੋਈ ਦੇ ਦੂਗੀ?
ਹੂੰ। ਕਹਿੰਦੇ ਨੇ ਵੀ ਖੋਟਾ ਸਿੱਕੇ ਚੱਲ ਗਿਆ। ਠੀਕ ਹੈ, ਮੈਂ ਤਾਂ ਇਹ ਚੀਜ਼ ਕਹੂੰਗਾ ਵੀ ਖੋਟਾ ਸਿੱਕਾ ਚੱਲ ਗਿਆ। ਕਈ ਵਿਰੋਧੀ ਤੁਹਾਡੇ ਤੇ ਇਲਜ਼ਾਮ ਲਾਉਂਦੇ ਹੋਣਗੇ, ਤਾਂ ਮੇਰੇ ਮਨ ਦੇ ਵਿੱਚ ਇਹ ਚੀਜ਼ ਆ ਰਹੀ, ਮੈਂ ਕਿਹਾ ਜਿੰਨੀ ਕੁ ਤੁਹਾਡੀ ਪੂੰਜੀ ਸੀਗੀ ਹਨਾ, ਪਰ ਅੱਜ ਖੋਟਾ ਸਿੱਕਾ ਚੱਲਦਾ ਦਿਖ ਰਿਹਾ।
ਮੈਂ ਅੱਗੇ ਵੀ ਰਮਨ ਤੁਹਾਡੀ ਇੰਟਰਵਿਊ ਵਿੱਚ ਗੱਲਾਂ ਇਹ ਕਹਿ ਚੁੱਕਾ ਸਾਰੀਆਂ ਵੀ ਜਦੋਂ ਗੁਰੂ ਸਾਹਿਬ ਕਲਾ ਵਰਤਾਉਂਦੇ ਆ ਨਾ, ਉਦੋਂ ਸਭ ਕੁਝ ਆਪੇ ਹੁੰਦਾ।
ਹਾਂ ਹਾਂ
ਹੁਣ ਤੁਹਾਨੂੰ ਲੱਗਦਾ ਹੈ ਕਿ ਜਸਵੰਤ ਸਿੰਘ ਨੂੰ ਮੈਂ ਕਿਹਾ ਹੋਊਗਾ ਜਾਂ ਤੁਸੀਂ ਕਿਹਾ ਹੋਊਗਾ?
ਹੂੰ ਹੂੰ
ਦੱਸੋ। ਪਤਾ ਨਹੀਂ ਇਹਨਾਂ ਅੰਦਰ ਗੁਰੂ ਸਾਹਿਬ ਨੇ ਕੀ ਮੰਨ ਲਓ ਇਹਨਾਂ ਨੇ ਸੋਚ ਕੇ ਜਦੋਂ ਤੁਹਾਡੀ ਇੰਟਰਵਿਊ ਵੇਖੀ ਕਿਵੇਂ ਲੱਗਿਆ ਇਹਨਾਂ ਨੂੰ, ਇਹਨਾਂ ਨੇ ਸਾਰਾ ਅਰੇਂਜ ਕਰਕੇ ਦਿੱਤਾ।
ਹੂੰ ਹੂੰ
ਕਹਿੰਦੇ ਵੀ ਤੁਸੀਂ ਆਪਦਾ ਪ੍ਰਚਾਰ ਕਰੋ।
ਜੀ,
ਬਾਕੀ ਹੋਰ ਬੜਾ ਵਧੀਆ ਮੇਰੇ ਦੋਸਤ ਹੈ ਇੱਕ ਦੋ, ਉਹ ਬਾਹਰਲੀਆਂ ਕੰਟਰੀਆਂ ਤੋਂ ਆ ਗਏ, ਕੁਦਰਤ ਵੱਲੋਂ ਆਏ ਆ।
ਹਾਂਜੀ ਜੀ,
ਉਹ ਕਹਿੰਦੇ ਵੀ ਅਸੀਂ ਰਹਿਣਾ ਪੰਜ ਛੇ ਮਹੀਨੇ, ਕਹਿੰਦੇ ਇਕਬਾਲ ਤਿੰਨ ਮਹੀਨੇ ਤੇਰੇ ਨਾਲ, ਤਿੰਨ ਲੱਗਣ ਜਾਂ ਦੋ ਜਿੰਨੇ ਵੀ ਲੱਗਣ ਤੇਰੇ ਨਾਲ, ਕਹਿੰਦੇ ਚਾਰ ਫੁੱਲ ਫੁੱਲ ਤੇਰੀ ਬਹੁਤ।
ਹੂੰ ਜੀ, ਤਿਆਰੀ ਪੂਰੀ ਹੈ ਫਿਰ? ਵੇਖੋ, ਗੱਡੀ ਇਹਨਾਂ ਨੂੰ ਗਿਫਟ ਮਿਲੀ ਆ। ਆਪਾਂ ਪਿਛਲੇ ਦਿਨੀ ਵੀਡੀਓ ਪਾਈ ਸੀਗੀ ਸੋਸ਼ਲ ਮੀਡੀਆ ਤੇ, ਇਹਨਾਂ ਦੇ ਇੱਕ ਦੋਸਤ ਹੈ, ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਜੀ, ਕੀ ਨਾਮ ਹੈ ਤੁਹਾਡਾ ਜੀ?
ਸਤਿ ਸ਼੍ਰੀ ਅਕਾਲ। ਜਸਵੰਤ ਸਿੰਘ ਗਿੱਲ।
ਜਸਵੰਤ ਸਿੰਘ ਗਿੱਲ। ਤੁਹਾਡੀ ਇਹਨਾਂ ਨਾਲ ਕਿੰਨੀ ਕੁ ਪੁਰਾਣੀ ਲਿਹਾਜ਼ ਹੈ ਜੀ?
ਮੇਰੀ ਦੋ ਹਜ਼ਾਰ ਸੋਲਾਂ ਤੋਂ ਪਰਿਵਾਰਕ ਸੰਬੰਧ ਇਹਨਾਂ ਨਾਲ, ਮਿੱਤਰਤਾ ਨੇ ਪੂਰੀ।
ਜੀ ਜੀ
ਤੇ ਪਿਛਲੇ ਹਫ਼ਤੇ ਤੁਹਾਡੀ ਇੰਟਰਵਿਊ ਦੇਖੀ ਸੀ ਇਹਨਾਂ ਨਾਲ ਹੋਈ ਜਿਹੜੀ, ਉਹ ਜਦੋਂ ਦੇਖਿਆ ਕਿ ਭਾਈ ਸਾਹਿਬ ਨੇ ਝੰਡੇ ਕੱਢਦੇ, ਫਿਰ ਪਰ ਮੈਨੂੰ ਪਰਿਵਾਰਕ ਤੌਰ ਤੇ ਪਤਾ ਵੀ ਉਨੀ ਪੂੰਜੀ ਨਹੀਂ ਹੈਗੀ, ਪਰ ਉਹ ਇਲੈਕਸ਼ਨ ਤਾਂ ਸਾਨੂੰ ਲੜ ਕੇ ਲੜਨਾ ਪੈਣਾ, ਇਸ ਕਰਕੇ ਫਿਰ ਮੈਂ ਛੋਟੀ ਜਿਹੀ ਕੋਸ਼ਿਸ਼ ਕੀਤੀ ਹੈ ਭਰਾ ਵਾਸਤੇ।
ਜੀ। ਅੱਛਾ ਜੀ। ਹਾਂ ਜੀ ਜੀ।
ਇਹਨਾਂ ਨੂੰ ਇੱਕ ਗੱਲ ਕਹੀ ਹੈ, ਫਿਕਰ ਕਰੀ ਨਾ ਭੋਰਾ, ਰੱਖ ਭਰੋਸਾ ਯਾਰਾਂ ਤੇ, ਤੇਰੀ ਖਾਤਰ ਤੁਰ ਜਾਂਗੇ ਨੰਗੀਆਂ ਤਲਵਾਰਾਂ।
ਹਾਂ ਹਾਂ। ਵੇਖੋ ਕਿੱਡੀ ਵੱਡੀ ਗੱਲ ਹੈ, ਅੱਜ ਲੱਖਾਂ ਰੁਪਈਆਂ ਦੀ ਜਿਹੜੀ ਗੱਡੀ ਉਹ ਗਿਫਟ ਕਰ ਦਿੱਤੀ ਹੈ। ਲੱਖ ਪੱਕੇ ਤੌਰ ਤੇ ਦਿੱਤੀ?
ਪੱਕੇ ਤੌਰ ਤੇ ਜੀ, ਇਲੈਕਸ਼ਨ ਵਾਸਤੇ ਨਹੀਂ, ਪੱਕੇ ਤੌਰ ਤੇ
ਮੈਂ ਅੱਛਾ ਜੀ, ਪੱਕੇ ਤੌਰ ਤੇ ਗਿਫਟ ਕਰਤੀ ਹੈ।
ਗਿਫਟ ਕਰ।
ਕੋਈ ਲਾਲਚ ਤਾਂ ਨਹੀਂ ਹੈ?
ਨਾ ਕੋਈ ਲਾਲਚ ਨਹੀਂ, ਇਸ ਗੱਲ ਦਾ ਲਾਲਚ ਕਰਦਾ ਨਾ ਜੀ, ਨਾ ਜੀ, ਬਿਲਕੁਲ ਜੀ, ਬਿਲਕੁਲ
ਮੈਂ ਕਿਹਾ ਕਈ ਵਾਰੀ ਕੋਈ ਲਾਲਚ ਹੁੰਦਾਗਾ, ਕੋਈ ਪਹਿਲਾਂ ਤਾਂ ਨਹੀਂ ਤੁਹਾਡੇ ਤੋਂ ਕੋਈ ਇਹਨਾਂ ਨੇ ਤੁਹਾਡਾ ਕੋਈ ਇਹਨਾਂ ਨੇ ਕੰਮ ਕੀਤਾ ਉਹਦੇ ਕਰਕੇ ਕੋਈ ਲਾਲਚ?
ਨਾ ਜੀ, ਨਾ ਕੋਈ ਕੰਮ ਨਹੀਂ ਕੀਤਾ ਜੀ, ਨਾ ਸਾਡੇ ਪਰਿਵਾਰਕ ਸੰਬੰਧ ਆ, ਦੋਸਤੀ ਆ ਬਸ।
ਅੱਛਾ ਜੀ, ਮੈਂ ਕਿਹਾ ਕਈ ਵਾਰੀ ਕੋਈ ਕਿਸੇ ਬੰਦੇ ਨੂੰ ਗਾਉਂ ਹੁੰਦਾਗਾ, ਠੀਕ ਹੈ, ਪਰ ਪੁੱਛਣਾ ਮੇਰਾ ਫਰਜ਼ ਹੈ ਕਿਉਂਕਿ ਲੋਕਾਂ ਨੇ ਕਮੈਂਟਾਂ ਦੇ ਵਿੱਚ ਕਹਿਣਾਗਾ ਵੀ ਕੋਈ ਨਾ ਕੋਈ ਗਾਉਂ ਹੋਊਗਾ, ਕੀ ਪਤਾ ਤਾਂ ਹੀ ਗਿਫਟ ਕੀਤੀ ਹੋ।
ਨਹੀਂ ਜੀ, ਕੋਈ ਕੰਮ ਨਹੀਂ, ਕੋਈ ਕੰਮ ਨਹੀਂ। ਜਦੋਂ ਕੋਈ ਸਧਾਰਨ ਬੰਦਾ ਪਹਾੜ ਨਾਲ ਮੱਥਾ ਲਾਉਂਦਾ ਨਾ, ਉਹਨੂੰ ਹੈਲਪ ਦੀ ਲੋੜ ਹੁੰਦੀ ਹੈ ਤੇ ਹੈਲਪ ਕਰਨੀ ਬਣਦੀ ਹੈ।
ਜੀ।
ਇਹ ਜਿਆਦਾ
ਕੀ ਮਨ ਦੇ ਵਿੱਚ ਕੀ ਗੱਲ ਆਈ ਵੀ ਤੁਸੀਂ ਗਿਫਟ ਕਰਦੇ ਹੋ?
ਮਨ ਦੇ ਵਿੱਚ ਬਸ ਠੀਕ ਹੈ ਵੀ ਪਤਾ ਇਕੱਲੇ ਇਲੈਕਸ਼ਨ ਸਿੱਧੀ ਜਿਹੀ ਗੱਲ ਹੈ ਵੀ ਕਿਸੇ ਦੀ ਮਦਦ ਬਿਨਾਂ ਤਾਂ ਲੜ ਨਹੀਂ ਸਕਦੇ, ਜ਼ਰੂਰਤ ਤਾਂ ਪੈਣੀ ਪੈਣੀ ਹੈ, ਤੇ ਮਦਦ ਕਿਹਨੇ ਕਰਨੀ ਹੈ?
ਹੂੰ ਹੂੰ ਹੂੰ
ਜਿਹਦੇ 'ਚ ਪਰਮਾਤਮਾ ਨੇ ਮਦਦ ਕਰਾਉਣੀ ਹੈ ਕਿਸੇ ਨਾ ਕਿਸੇ ਤਰੀਕੇ ਨਾਲ।
ਹੂੰ ਜੀ।
ਹੋ ਸਕਦਾ ਕੋਈ ਹੋਰ ਦੋਸਤ ਵੀ ਮੇਰੇ ਮਿੱਤਰ ਇਹਨਾਂ ਦੀ ਮਦਦ ਹੋਰ ਕਰਨ, ਅਸੀਂ ਹੋਰ ਵਧੀਆ ਤਰੀਕੇ ਨਾਲ ਇਲੈਕਸ਼ਨ ਲੜ ਲਈਏ।
ਹੂੰ ਬਿਲਕੁਲ। ਜਾਓਗੇ ਫਿਰ ਇਲੈਕਸ਼ਨਾਂ 'ਚ, ਕੰਪੇਨ ਕਰੋਗੇ?
ਹਾਂਜੀ ਬਿਲਕੁਲ, ਬਿਲਕੁਲ ਨਾਲ ਜਾਵਾਂਗੇ ਜਿੰਨਾ ਚਿਰ ਇਲੈਕਸ਼ਨ ਹੋਏ।
ਵੇਖੋ ਆਪਾਂ ਸੋਸ਼ਲ ਮੀਡੀਆ ਤੇ ਵੇਖ ਵੀ ਰਹੇ ਹਾਂ ਜਿਹੜੇ ਇਹਨਾਂ ਦੇ ਪੋਸਟਰਾਂ ਦੇ ਉੱਪਰ ਪੋਸਟਰ ਲੱਗੀ ਜਾਂਦੇ ਆ।
ਉਹ ਕੋਈ ਆਪਾਂ ਚੰਗੀ ਰਾਜਨੀਤੀ ਨਹੀਂ ਕਹਿ ਸਕਦੇ ਉਹਨੂੰ।
ਹਾਂ
ਪੋਸਟਰ ਲਾਉਣੇ ਹੋਰ ਥਾਂ ਤੁਹਾਡੇ ਕੋਲ ਬਹੁਤ ਹੈਗਾ, ਉੱਥੇ ਲਾ ਲਓ। ਕਿ ਉਨੀ ਕੀ ਜਗ੍ਹਾ ਹੁੰਦੀ ਹੈ ਪੋਸਟਰ ਲਾਉਣ ਦੀ, ਹੋਰ ਜਗ੍ਹਾ ਬਹੁਤ ਹੈਗੀ ਹੈ ਨਾ।
ਹਾਂ
ਮੁਕਾਬਲਾ ਕਰਨਾ ਤਾਂ ਮੁਕਾਬਲੇ ਨੂੰ ਮੁਕਾਬਲਾ ਮੰਨ ਕੇ ਚੱਲੋ ਨਾ, ਫੇਰ ਤਾਂ ਮੁਕਾਬਲਾ ਮੰਨ ਸਕਦੇ ਹੋ।
ਹੂੰ
ਉੱਤੇ ਪੋਸਟਰ ਲਾਉਣਾ ਕੋਈ ਮੁਕਾਬਲਾ ਨਾ।
ਬਿਲਕੁਲ, ਆਪਾਂ ਇੱਧਰ ਗੱਲ ਕਰਾਂਗੇ, ਪਿੰਡ ਵਾਸੀ ਵੀ ਖੜੇ ਆ। ਸਤਿ ਸ਼੍ਰੀ ਅਕਾਲ ਜੀ। ਕੀ ਲੱਗਦਾ ਅੱਜ ਤੁਹਾਡੇ ਪਿੰਡ ਦੇ ਨੌਜਵਾਨ ਮੁੰਡੇ ਨੂੰ ਗੱਡੀ ਗਿਫਟ ਦਿੱਤੀ ਗਈ ਹੈ, ਜਿਹੜਾ ਆਜ਼ਾਦ ਉਮੀਦਵਾਰ ਉੱਠਿਆ ਹੈਗਾ?
ਬਹੁਤ ਵਧੀਆ ਲੱਗਦਾ ਹੈ। ਪ੍ਰਿੰਸੀਪਲ ਸਾਹਿਬ ਆਪਣੇ ਪਿੰਡ ਸਕੂਲ 'ਚ ਵੀ ਰਹਿ ਕੇ ਗਏ ਆ, ਕਈ ਕਈ ਸਾਲ ਇੱਥੇ ਨੇ ਸੇਵਾ ਕਰੀ।
ਜੀ। ਜੀ।
ਅਸੀਂ ਚੰਗੀ ਤਰ੍ਹਾਂ ਜਾਣਦੇ, ਮੈਂ ਚੇਅਰਮੈਨ ਹੁੰਦਾ ਸੀਗਾ।
ਜੀ।
ਤੇ ਇਹ ਦਾਨੀ ਪੁਰਸ਼ ਨੇ, ਇਹ ਇਹਨਾਂ ਨੇ ਗੱਡੀ ਦਾਨ ਕਰੀ ਹੈ, ਇਹਨਾਂ ਦਾ ਲੱਖ ਲੱਖ ਧੰਨਵਾਦ।
ਜੀ। ਉਮੀਦ ਹੈ ਵੀ ਪਿੰਡ ਵਾਲੇ ਵੀ ਸਾਥ ਦੇਣਗੇ ਜਿਹੜਾ ਆਜ਼ਾਦ ਉਮੀਦਵਾਰ?
ਸਾ- ਸਾ- ਸਾਰੇ ਦੇਣਗੇ, ਅੱਗੇ ਕਿਹੜਾ ਦਿੱਤਾ ਨਹੀਂ।
ਬਿਲਕੁਲ ਦੇਣਗੇ।
ਅੱਛਾ ਜੀ।
ਆਪਣੇ ਫਰੀਦਕੋਟ ਵਾਲੀ ਸੀਟ ਸੀ, ਉਹਦਾ ਵੀ ਲੋਕਾਂ ਨੇ ਹੁਣ ਸਾਥ ਦਿੱਤਾ ਤਾਂ ਹੀ ਕੀਤਾ, ਤਾਂ ਪਿੱਛੇ ਕੋਲੇ ਆਏ ਨਹੀਂ ਵਿਚਾਰਾ।
ਜੀ। ਅੱਛਾ ਜੀ।
ਹਾਂ,
ਕੋਈ ਏਦਾਂ ਤਾਂ ਨਹੀਂ ਪਾਰਟੀ ਬਾਜ਼ੀ ਕਰਕੇ ਜਾਂ ਕੁਛ?
ਨਹੀਂ ਨਹੀਂ।
ਅੰਕਲ ਜੀ, ਤੁਹਾਨੂੰ ਕਿੱਦਾਂ ਲੱਗ ਰਿਹਾ ਹੈਗਾ ਜਿਹੜਾ ਤੁਹਾਡੇ ਪਿੰਡ ਦਾ ਆਜ਼ਾਦ ਉਮੀਦ- ਉਮੀਦਵਾਰ ਗਿੱਦੜਬਾਹਾ ਸੀਟ ਤੋਂ ਉੱਠਿਆ ਹੈਗਾ, ਤਾਂ ਜਿੱਤ ਜੂਗਾ?
ਬਿਲਕੁਲ ਜਿੱਤੂਗਾ ਜੀ, ਪੂਰੀ ਮਦਦ ਕਰਾਂਗੇ ਜੀ ਜਾ ਕੇ ਇਹਦੇ ਨਾਲ।
ਅੱਛਾ ਜੀ।
ਪਹਿਲਾਂ ਵੀ ਮੈਨੂੰ ਕਹਿ ਚੁੱਕਿਆ ਮੈਂ ਆ, ਮੇਰੀਆਂ ਰਿਸ਼ਤੇਦਾਰੀਆਂ ਉਧਰ, ਮੈਂ ਬਿਲਕੁਲ ਜਾਊਂਗਾ ਉਹਦੇ ਨਾਲ।
ਜੀ। ਹਾਂ, ਖੜਕਾ ਤੇ ਫੋਨ ਰਿਸ਼ਤੇਦਾਰੀਆਂ 'ਚ?
ਬਿਲਕੁਲ ਜੀ, ਆਪ ਤੁਰ ਕੇ ਜਾਵਾਂਗੇ, ਫੋਨਾਂ ਦੀਆਂ ਕਿਹੜੀਆਂ ਗੱਲਾਂ, ਇਹਨਾਂ ਨੂੰ ਘਰਾਂ 'ਚ ਵਾੜਾਂਗੇ ਉਹਨਾਂ ਦੇ।
ਅੱਛਾ। ਅੱਛਾ, ਇਕੱਠ ਕਰੋਗੇ ਪੂਰਾ ਉੱਥੇ?
ਬਿਲਕੁਲ ਕਰਾਂਗੇ ਜੀ, ਉੱਥੇ ਰਵਾਂਗੇ ਦਸ ਦਿਨ।
ਅੱਛਾ, ਵੇਖੋ ਪਿੰਡ ਵਾਸੀ ਵੀ ਕਹਿ ਰਹੇ ਆ ਵੀ ਅਸੀਂ ਨਾਲ ਜਾਵਾਂਗੇ, ਸਾਡੇ ਪਿੰਡ ਦਾ ਜਿਹੜਾ ਆਜ਼ਾਦ ਉਮੀਦਵਾਰ ਉੱਠਿਆਗਾ ਉਹਦੀ ਪੂਰੀ ਦਿਲ ਤੋਂ ਹੈਲਪ ਕਰਾਂਗੇ, ਉਹਨੂੰ ਜਿਤਾ ਕੇ ਲਿਆਉਣਗੇ। ਫਿਰ ਤੁਹਾਨੂੰ
ਬਿਲਕੁਲ ਜੀ, ਮੈਨੂੰ ਮਾਣ ਹੈ।
ਮਾਣ ਹੈ?
ਬਿਲਕੁਲ, ਮੈਨੂੰ ਐਤਕੀ ਹੰਡਰਡ ਪਰਸੈਂਟ। ਮੇਰੇ ਰਮਨ ਜੀ, ਮੈਂ ਜਦੋਂ ਵੀ ਬਚਪਨ ਤੋਂ ਚੱਲਿਆ, ਜਦੋਂ ਵੀ ਮੈਂ ਕੋਈ ਕੰਮ ਕੀਤਾ, ਇੱਕ ਪਰਮਾਤਮਾ ਵੱਲੋਂ ਮੇਰੇ ਅੰਦਰ ਇੱਕ ਵੀਡੀਓ ਬਣ ਜਾਂਦੀ ਹੈ, ਫਿਲਮ ਤਿਆਰ ਹੋ ਜਾਂਦੀ ਹੈ, ਜਿਹੜੀ ਉਹ ਫਿਲਮ ਬਣ ਚੁੱਕੀ ਹੈ, ਪੂਰੀ ਪਰਪੱਕ ਬਣ ਚੁੱਕੀ ਹੈ।
ਹੂੰ ਹੂੰ ਹਾਂ ਹਾਂ।
ਮੈਨੂੰ ਕੋਈ ਵੀ ਭੂਰਾ ਵੀ ਝਿਜਕ ਨਹੀਂ, ਕਿਸੇ ਗੱਲੋਂ ਮੈਨੂੰ ਕੋਈ ਡਰ ਨਹੀਂ, ਕਿਸੇ ਗੱਲ ਦਾ ਨਹੀਂ। ਉਹ ਪਰਮਾਤਮਾ ਤੇ ਮੈਨੂੰ ਭਰੋਸਾ ਹੈ ਕਿ ਕੀ ਜੋ ਹੋਣ ਜਾ ਰਿਹਾ ਉਹ ਵੀਡੀਓ ਬਣ ਚੁੱਕੀ ਹੈ।
ਵੇਖੋ, ਤੁਹਾਨੂੰ ਗੱਡੀ ਵੀ ਗਿਫਟ ਮਿਲ ਗਈ ਹੈ, ਠੀਕ ਹੈ। ਮੈਂ ਪਿਛਲੀ ਵੀਡੀਓ ਦੇ ਵਿੱਚ ਤੁਹਾਡੇ ਨਾਲ ਗੱਲ ਕੀਤੀ ਸੀਗੀ, ਕੋਈ ਮਨ ਦੇ ਵਿੱਚ ਲਾਲਚ ਤਾਂ ਨਹੀਂ ਆਊਗਾ ਕਿਤੇ ਪੱਚੀ ਪੰਜਾਹ ਕਿੰਨੇ ਵੀ ਕਿੰਨੇ ਕੁ ਲੱਖ ਰੁਪਈਆ ਮਿਲ ਜਾਏ ਤੁਹਾਨੂੰ ਤਾਂ ਤੁਸੀਂ ਸੀਟ ਤੋਂ ਬੈਠ ਜਾਓ?
ਰਮਨ ਜੀ, ਮੈਂ ਤੁਹਾਨੂੰ ਪਹਿਲਾਂ ਵੀ ਇੰਟਰਵਿਊ
ਜੀ।
ਕਿ ਇਹੋ ਜਿਹੀ ਕਰੰਸੀ ਨਹੀਂ ਬਣੇਗੀ ਜਿਹੜੀ ਇਕਬਾਲ ਸਿੰਘ ਔਲਖ ਰਾਮਿਆਣੇ ਨੇ, ਇਹੋ ਜਿਹੀ ਕਰੰਸੀ ਪੈਦਾ ਨਹੀਂ ਹੋਈ ਤੇ ਫਿਰ ਖਰੀਦਿਆ ਕਿਵੇਂ ਜਾਊ?
ਹੂੰ ਵੇਖੋ, ਕਹਿੰਦਾ ਮੈਂ ਡਟਿਆ ਹੋਇਆ ਪੂਰਾ, ਕੋਈ ਮੈਨੂੰ ਖਰੀਦ ਵੀ ਨਹੀਂ ਸਕਦਾਗਾ। ਕਹਿੰਦਾ ਮੈਂ ਪੂਰਾ ਜੰਗ ਲੜੂੰਗਾ, ਵੋਟਾਂ ਦੇ ਵਿੱਚ ਜਿੱਤ ਹਾਸਲ ਕਰਨ ਦੀ ਕਿਸਮਤ ਅਜਮਾਊਂਗਾ। ਵੇਖੋ ਕੀ ਫੈਸਲਾ ਹੈਗਾ ਇਹ ਗਿੱਦੜਬਾਹਾ ਲੋਕਾਂ ਦਾ। ਤਾਂ ਆਪਾਂ ਹੋਰ ਵੀ ਗੱਲਬਾਤ ਕਰਾਂਗੇ। ਬਾਈ ਜੀ, ਕੀ ਕਹਿਣਾ ਚਾਹੋਗੇ ਤੁਸੀਂ?
ਵਧੀਆ ਨਾਲ ਆ ਜੀ, ਜਿੱਥੋਂ ਤੱਕ ਪੈਣਾ ਜ਼ਰੂਰ ਮਦਦ ਕਰਾਂਗੇ ਜੀ।
ਪੂਰੀ ਮਦਦ ਕਰੋਗੇ, ਨਾਲ ਕਰੋਗੇ ਫਿਰ?
ਹਾਂਜੀ, ਅੱਜ ਤੋਂ ਹੀ ਨਾਲ ਆ ਜੀ।
ਅੱਜ ਤੋਂ ਨਾਲ ਆ।
ਹਾਂਜੀ।
ਤੁਸੀਂ ਕਿਹੜੀ ਜਗ੍ਹਾ ਤੋਂ ਬਾਈ ਜੀ?
ਅਸੀਂ ਪੰਜ ਗਈ ਤੋਂ।
ਪੰਜ ਗਰਾਈ ਕਲਾਂ ਤੋਂ। ਕੀ ਲਿਆ ਜਾ ਬਾਈ ਜੀ ਨਾਲ ਤੁਹਾਡੇ?
ਇਹ ਮੇਰੇ ਚਾਚਾ ਜੀ ਹੈ ਜੀ।
ਅੱਛਾ ਜੀ, ਸਾਰਾ ਪਰਿਵਾਰ ਨਾਲ ਤੁਰੋਗੇ ਫਿਰ?
ਹਾਂਜੀ, ਇਹਨਾਂ ਦੇ। ਹਾਂਜੀ ਸਰ।
ਵੇਖੋ, ਕਹਿੰਦੇ ਵੀ ਸਾਡਾ ਸਾਰਾ ਪਰਿਵਾਰ ਨਾਲ ਤੁਰੂਗਾ, ਦਿਨ ਪੁਰ ਰਾਤ ਇੱਕ ਕਰਾਂਗੇ। ਫਿਰ ਕੀ ਲੱਗਦਾ ਜੀ ਤੁਹਾਨੂੰ,
ਜਿੱਤਾਂਗੇ ਜੀ, ਪੂਰੇ ਮਾਰਜਨ ਨਾਲ ਜਿੱਤਾਂਗੇ।
ਜਿੱਤੋਗੇ? ਉਹ ਉਧਰ ਵੱਡੇ ਵੱਡੇ ਘਰਾਣੇ ਆ ਜਿਹੜੇ ਵੱਡੇ ਵੱਡੇ ਅਹ, ਚੰਗੇ ਉਹਨਾਂ ਕੋਲੇ ਅਹ, ਫਰਮਾਂ ਚੰਗੀਆਂ, ਚੰਗਾ ਪੈਸਾ ਉਹਨਾਂ ਕੋਲੋਂ, ਤੇ ਤੁਸੀਂ ਇੱਕ ਜਿਹੜਾ ਤੁਹਾਡਾ ਦੋਸਤ ਹੈਗਾ ਉਹਦੇ ਕੋਲ ਇੰਨਾ ਰਕਮ ਵੀ ਹੈ ਨਹੀਂ ਗੀ, ਇੰਨੀ ਜ਼ਮੀਨ ਜਾਇਦਾਦ ਵੀ ਹੈ ਨਹੀਂ, ਇੱਕ ਛੋਟਾ ਜਿਹਾ ਇੱਕ ਡਾਕਟਰ ਹੈ, ਠੀਕ ਹੈ, ਇੱਕ ਪ੍ਰੈਕਟਿਸ ਕਰਦਾ ਹੈਗਾ, ਉਹਦੇ ਵਿੱਚ ਡਾਕਟਰ ਹੈ ਜਿੱਥੋਂ ਕੋ ਉਹਦਾ ਘਰ ਦਾ ਗੁਜ਼ਾਰਾ ਚੱਲਦਾ ਹੈਗਾ, ਇਹ ਉਹਨਾਂ ਨਾਲ ਐਡੇ ਵੱਡੇ ਅਹ, ਤਕੜੇ ਬੰਦੇ ਨਾਲ ਲੜ ਲੂਗਾ ਚੋਣ?
ਦੋ ਹਜ਼ਾਰ ਬਾਈ ਦੀ ਜਿਹੜੀ ਚੋਣ ਹੋਈ ਆ, ਉਸ ਨੇ ਪ੍ਰਤੱਖ ਕਰਾਇਆ ਇਸ ਗੱਲ ਨੂੰ ਕਿ ਕੋਈ ਵੀ ਜਿੱਤ ਸਕਦਾ, ਕੋਈ ਵੱਡੇ ਛੋਟੇ ਦੀ ਕੋਈ ਗੱਲ ਨਹੀਂ।
ਜੀ ਜੀ ਹੂੰ
ਲੋਕ ਲਹਿਰ ਅੱਗੇ ਕੋਈ ਚੀਜ਼ ਨਹੀਂ ਖੜ ਸਕਦੀ। ਸਮੁੰਦਰ ਦੀ ਲਹਿਰ ਅੱਗੇ ਤਾਂ ਕੋਈ ਚੀਜ਼ ਟੁੱਟ ਜਾਊਗੀ, ਪਰ ਲੋਕ ਲਹਿਰ ਅੱਗੇ ਕੋਈ ਚੀਜ਼ ਨਹੀਂ ਟਿਕਦੀ, ਚਾਹੇ ਜਿੱਡੀ ਵੱਡੀ ਮਰਜ਼ੀ ਵੱਡੀ ਹੋਵੇ।
ਜੀ। ਆਪਾਂ ਗੱਲਬਾਤ ਕਰਾਂਗੇ, ਉਹਨਾਂ ਦੇ ਪਿਤਾ ਜੀ ਵੀ ਖੜੇ ਆ। ਕੀ ਲੱਗਦਾ ਅੱਜ ਤੁਹਾਡੇ ਬੇਟੇ ਨੂੰ ਗੱਡੀ ਗਿਫਟ ਮਿਲ ਗਈ ਆ?
ਹਾਂਜੀ, ਗੱਡੀ ਗਿਫਟ ਮਿਲੀ ਜਸਵੰਤ ਸਿੰਘ ਮਾਸਟਰ ਜੀ ਨੇ ਗਿਫਟ।
ਅੱਛਾ ਜੀ, ਮਨ ਨੂੰ ਖੁਸ਼ੀ ਹੋਈ? ਜਿੱਤ ਜੂਗਾ ਤੁਹਾਡਾ ਮੁੰਡਾ ਫਿਰ?
ਉਹ ਤਾਂ ਜੀ ਮਹਾਰਾਜ ਤੇ ਕਿਰਪਾ ਹੈ, ਮਾਲਕ ਨੇ ਕਰਨਾ ਜੋ ਕਰਨਾ।
ਅੱਛਾ, ਖੁਸ਼ੀ ਕਿੰਨੀ ਕੁ ਹੋਈ ਫਿਰ?
ਖੁਸ਼ੀ ਬਹੁਤ।
ਲੱਗਦਾ ਹੈਗਾ ਵੀ ਲੋਕ ਜੁੜ ਰਹੇ ਆ?
ਹਾਂ ਜੀ, ਲੋਕ ਬਹੁਤ ਜੁੜ ਰਹੇ।
ਵੇਖਿਓ, ਪਿਓ ਦੇ ਮਨ ਦੇ ਵਿੱਚ ਵੀ ਚਾਅ ਹੈਗਾ, ਕਹਿੰਦਾ ਵੀ ਮੇਰਾ ਮੁੰਡਾ ਇਲੈਕਸ਼ਨ ਦੇ ਵਿੱਚ ਐਕਟਿਵ ਪੂਰਾ ਜਾ ਕੇ ਉੱਥੇ ਮਾਰ ਪਾਊਗਾ। ਉਹਨਾਂ ਦੇ ਮਾਤਾ ਜੀ ਵੀ ਖੜੇ ਆ, ਆਪਾਂ ਗੱਲਬਾਤ ਕਰਾਂਗੇ। ਮਾਤਾ ਜੀ, ਕੀ ਲੱਗਦਾਗਾ ਤੁਹਾਡੇ ਬੇਟੇ ਨੇ ਇੱਕ ਪੰਗਾ ਤਾਂ ਨਹੀਂ ਲੈ ਲਿਆ?
ਨਹੀਂ ਜੀ, ਪੰਗਾ ਕੋਈ ਨਹੀਂ ਲਿਆਗਾ।
ਹਾਂ।
ਮੁੱਢ ਤੋਂ ਲਾ ਕੇ ਸ਼ੇਰਾਂ ਵਰਗੇ ਦਿਲ ਸੀ।
ਅੱਛਾ ਜੀ।
ਮ- ਮਾਈ ਬਣਾਏ ਆ ਸ਼ੇਰ, ਮਾਂ ਸ਼ੇਰ ਬਣਾਉਂਦੀ ਐ ਬੱਚੇ ਨੂੰ, ਸ਼ੇਰਾਂ ਵਰਗੇ ਦਿਲ ਬਣਾਏ ਮੈਂ ਇਹਨਾਂ ਦੇ।
ਹਾਂ ਹਾਂ,
ਤੇ ਹਾਂ, ਹੌਸਲਾ ਪੂਰਾ।
ਹੌਸਲਾ ਪੂਰਾ।
ਤੇ ਇੱਕ ਇਉਂ ਹੈ ਜੀ ਵੀ ਗਰੀਬੀ ਅਮੀਰੀ ਵੀ ਅਸੀਂ ਬਹੁਤ ਕੱਟੀ, ਬਹੁਤ ਕੱਟੀ।
ਹਾਂ। ਅੱਛਾ ਜੀ।
ਇਹ ਗਰੀਬੀ ਅਮੀਰੀ ਵੇਖਣੀ ਜ਼ਰੂਰੀ ਹੈ।
ਹਾਂ
ਗਰੀਬੀ ਅਮੀਰੀ ਵੇਖ ਕੇ ਆਪਾਂ ਸਿਆਣੇ ਹੋ ਜਾਂਦੇ।
ਹਾਂ। ਅੱਛਾ ਜੀ।
ਸਿਆਣੇ ਹੋ ਗਏ, ਅੱਜ ਹੋਰ ਸਵੇਰੇ ਹੋਰ, ਆਪਦੀ ਮੰਜ਼ਿਲ ਤੋਂ ਨਾ ਲਵੇ ਬੰਦਾ ਤੇ ਪੂਰਾ ਚੱਲੀ ਜਾਵੇ, ਅੱਜ ਹੋਰ ਸਵੇਰੇ ਹੋਰ, ਤੇ ਬੱਚਿਆਂ ਦੇ ਦਿਲ ਬਣ ਗਏ।
ਹਾਂ।
ਦਿਲ ਸਾਡੇ ਤਾਂ ਆਈ ਸਾਰੇ ਪਰਿਵਾਰ ਦੇ ਕੰਮ ਜ਼ਿਆਦਾ। ਆਪਾਂ ਨੂੰ ਕੋਈ ਹਾਂ, ਨਾ ਜਾਵਾਂਗੇ।
ਅੱਛਾ ਜੀ, ਨਾਲ ਜਾਓਗੇ ਫਿਰ? ਕਰੋਗੇ ਪ੍ਰਚਾਰ ਫਿਰ?
ਹਾਂ, ਪ੍ਰਚਾਰ ਵਾਧੂ ਕਰ ਦੂੰ ਮੈਂ ਤਾਂ।
ਅੱਛਾ, ਵੇਖੋ ਮਾਤਾ ਕਹਿੰਦੀ ਵੀ ਮੈਂ ਨਾਲ ਜਾਊਂਗੀ, ਪ੍ਰਚਾਰ ਵੀ ਕਰੂੰਗੀ। ਇਹ ਡਰ ਨਹੀਂ ਲੱਗਦਾ ਕਿ ਉੱਥੇ ਸੁਖਬੀਰ ਬਾਦਲ ਵਰਗੇ ਵੱਡੇ ਵੱਡੇ ਮੁੱਖ ਮੰਤਰੀ ਹੈ ਜਿਹੜਾ ਇਸ ਟਾਈਮ ਉਹਦੇ ਮ-
ਲੈ ਉਹ ਨਾ ਉਹ ਡ- ਹਾਂ ਹਾਂ, ਉਹ ਡਰ ਵਾਲੀ ਗੱਲ ਸਾਡੇ ਚਿੱਤ 'ਚ ਹੀ ਹੈ ਨਹੀਂ, ਭਲਾ ਸਾਡੀ ਜਾਨ ਲੱਗ ਗਈ।
ਹਾਂ। ਅੱਛਾ। ਅੱਛਾ।
ਹਾਂ, ਆਪਾਂ ਨੂੰ ਕੋਈ ਡਰ ਨਹੀਂ, ਆਪਾਂ ਜਿਵੇਂ ਆਖੋਗੇ ਆਪਾਂ ਉੱਥੇ ਖੜਾਂਗੇ ਬਰਾਬਰ, ਇਹ ਜੀ ਨਹੀਂ ਕੋਈ ਗੱਲ।
ਅੱਛਾ, ਤੇ ਐ ਨਹੀਂ ਡਰ ਲੱਗਦਾ ਕਿ ਵੀ ਉਹਨਾਂ ਕੋਲੇ ਇੰਨੀਆਂ ਜ਼ਮੀਨਾਂ, ਐਡੇ ਵੱਡੇ ਵੱਡੇ ਉਹਨਾਂ ਦੇ ਕਾਰੋਬਾਰ ਹੈ, ਤੇ ਤੁਹਾਡੇ ਕੋਲੇ ਜ਼ਮੀਨ ਵੀ ਥੋੜੀ ਹੈ, ਤੁਹਾਡਾ ਬੇਟਾ ਵੀ ਜਿਹੜਾ ਉਹ ਇੱਕ ਛੋਟਾ ਜਿਹਾ ਕੰਮ ਕਰਕੇ ਘਰ ਦਾ ਗੁਜ਼ਾਰਾ ਚਲਾਉਂਦਾ?
ਉਹ ਜੀ ਮੈਂ ਤੈਨੂੰ ਦੱਸਾਂ, ਆਪਣੇ ਨਾਲ ਪਰਮਾਤਮਾ ਹੈ, ਪਰਮਾਤਮਾ ਦੀ ਓਟ ਲੈ ਕੇ ਚੱਲਦੇ ਆਪਾਂ।
ਅੱਛਾ। ਅੱਛਾ, ਉਹ
ਆਪਾਂ ਉਹ ਤੋਂ ਵੱਡਾ ਤਾਂ ਨਾ ਸਰਬ ਸੁਖਬੀਰ ਬਾਦਲ ਨਾ ਕੋਈ ਉਦੋਂ ਵੱਡਾ ਕੋਈ ਜੀ ਨਹੀਂਗਾ ਸਾਡਾ, ਉਹ ਨਾਲ ਹੈ ਮਹਾਰਾਜ ਸਾਡੇ, ਅਸੀਂ ਉਹਨੂੰ ਹਰ ਵਕਤ ਹੀ ਯਾਦ ਰੱਖਦੇ, ਉਸੇ ਨੇ ਕਰਨਾ ਜੋ ਕੁਛ ਕਰਨਾ।
ਅੱਛਾ। ਅੱਛਾ ਜੀ, ਪਿੰਡ ਵਾਸੀ ਦੇ ਰਹੇ ਆ ਸਾਥ ਫਿਰ?
ਹਾਂ, ਬ- ਪਿੰਡ ਵਾਸੀ ਵੀ ਦੇਣਗੇ ਸਾਥ, ਬਥੇਰੇ ਸਾਥ ਦੇਣਗੇ। ਮਹਾਰਾਜ ਆਪੇ ਉਹਨਾਂ 'ਚ ਬਸੂਗਾ, ਉਹਨਾਂ 'ਚ ਮਹਾਰਾਜ ਬਸੂਗਾ।
ਵੇਖੋ ਵੇਖੋ ਮਾਤਾ ਦੇ ਉਹਨਾਂ ਦੇ ਹੌਸਲੇ ਪੂਰੇ ਬੁਲੰਦ ਆ, ਕਹਿੰਦੇ ਅਸੀਂ ਜਿੱਤੇ ਨਾ ਜਿੱਤੇ ਉਹ ਰੱਬ ਤੇ ਭਰੋਸਾ ਸਾਨੂੰ, ਰੱਬ ਤੇ ਭਰੋਸਾ।
ਰੱਬ ਤੇ, ਹਾਂ ਹਾਂ, ਰੱਬ ਤੇ ਭਰੋਸਾ। ਅੱਗੇ ਵੀ ਕਹਿ ਰਹੇ ਜਿੱਤਿਆ ਸੀ ਤੇ ਕੋਈ ਗੱਲ ਨਹੀਂ, ਉਦੋਂ ਵੀ ਕੋਈ ਵਜ੍ਹਾ ਹੀ ਸੀ ਗੱਲ ਦੀ।
ਹਾਂ, ਅੱਛਾ
ਤੇ ਹੁਣ ਵੀ ਆਪਾਂ ਨੂੰ ਪਤਾ ਕੁਛ ਵੀ ਹੋ ਜਾ, ਆਪਾਂ ਨੂੰ ਕੋਈ ਨਹੀਂ, ਅਸੀਂ ਆਏ ਨਹੀਂ ਵੀ ਸਾਡਾ ਦਿਲ ਹਾਰ ਗਿਆ ਤਾਂ ਵੀ ਸਾਡਾ ਦਿਲ ਡਿੱਗ, ਸਾਡਾ ਦਿਲ ਤਾਂ ਨਾ ਇੱਥੇ ਹੀ ਰਹੂਗਾ।
ਅੱਛਾ, ਪਿਛਲੀ ਵਾਰੀ ਵੀ ਤੁਸੀਂ ਵਾਹਵਾ ਖਰਚਾ ਕਰਤਾ ਸੀ।
ਹਾਂ, ਸਾਡਾ ਦਿਲ ਨਹੀਂ ਸੁਣਦਾ। ਹਾਂ ਹਾਂ ਹਾਂ, ਖਰਚਾ ਕਰਤਾ ਸੀਗਾ, ਅੱਠ ਦਸ ਲੱਖ ਕਰਤਾ ਹੀ ਖਰਚਾ ਉਦੋਂ ਹੋ ਗਿਆ ਸਾਡਾ।
ਅੱਛਾ, ਤੇ
ਤੇ ਬਸ ਆਏਂ ਫਿਰ ਆਪਾਂ ਕਮਾਈ ਕਾਹਦੀ ਖਾਤਰ ਖਾਂਦੇ ਆ, ਕਰਦੇ ਤੇ ਅਸੀਂ ਹੋਰ ਆਪਦਾ ਕਮਾਈ ਕਰੀ ਗਏ ਤੇ ਆਪਦੇ ਖਰਚੇ ਪੂਰੇ ਕਰੀ ਗਏ ਬਸ।
ਤੁਹਾਨੂੰ ਕਿਤੇ ਪੁੱਤ ਤੋਂ ਲਾਂਭਾ ਤਾਂ ਨਹੀਂ ਹੁੰਦਾਗਾ ਵੀ ਘਰੇ ਪੈਸੇ ਘੱਟ ਦਿੰਦਾਗਾ, ਜੇ ਲੋਕਾਂ ਕੋਲੇ ਜਾ ਆਇਆ ਹੁੰਦਾਗਾ ਉਧਰ ਲੱਗਿਆ ਰਹਿੰਦਾ?
ਜਮਾਂ ਨਹੀਂ, ਜਮਾਂ ਨਹੀਂ, ਨਾ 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 ਨਾ, ਕਿੰਨੇ ਮਰਜ਼ੀ ਲਾ ਵੰਡਦੇ ਲੋਕਾਂ ਨੂੰ। ਮੈਂ ਆਂਹਦੀ ਵੀ ਪੁੱਤ ਪੁੰਨ ਹੋ ਜਾਂਦਾ, ਗਰੀਬ ਨੂੰ ਦਿਓ, ਨੰਗੇ ਨੂੰ ਲੀੜਾ, ਪੈਸਾ ਧੇਲਾ ਦਿਓ। ਇਹ ਮੇਰੀ ਸਿੱਖਿਆ ਇਹਨਾਂ ਨੂੰ ਦਿੱਤੀ ਵੀ ਆ ਵੀ ਤੁਸੀਂ ਨਾ ਗਰੀਬ ਦੀ ਹੈ ਰਿਆ ਨਹੀਂ ਲੈਣੀ ਕਿਸੇ ਦੀ ਵੀ, ਤੂੰ ਜਿੰਨੀਆਂ ਲੈਣੀਆਂ ਸੀਸੇ ਲੈਣੀਆਂ।
ਅੱਛਾ ਅੱਛਾ,
ਤੇ
ਅੱਜ ਅੱਜ ਫਿਰ ਗੱਡੀ ਮਿਲ ਗਈ, ਉਹ ਰੱਬ ਵੱਲੋਂ ਗਿਫਟ ਮਿਲ ਗਿਆ।
ਹੂੰ ਕੋਈ ਇੰਨਾ ਨੀ ਗਾ, ਵੇਖ ਆਪਾਂ ਨੂੰ ਗੱਡੀ ਮਿਲ ਗਈ ਤੇ ਰੱਬ ਹੀ ਮਿਲਦਾ ਆਪਾਂ ਨੂੰ, ਹੋਰ ਕੀ ਮਿਲਦਾ?
ਹਾਂ
ਰੱਬ ਆਪੇ ਸਾਰੇ ਮੇਲ ਮਿਲਾਊਗਾ। ਹੁਣ ਇਹ ਜਿਹੜੀ ਆਪਣੀਆਂ ਵੋਟਾਂ ਦਾ ਹੈ ਕੰਮ, ਇਹ ਮਹਾਰਾਜ ਮੇਲ ਮਿਲਾਊਗਾ, ਬੰਦਾ ਕੋਈ ਨਹੀਂ, ਬੰਦਿਆਂ ਦੇ ਵਿੱਚ ਹੀ ਰੱਬ ਵਸੂਗਾ।
ਹਾਂ,
ਹਾਂ,
ਵੇਖੋ ਮਾਤਾ ਕਹਿੰਦੀ ਸਾਨੂੰ ਉਸ ਰੱਬ ਤੇ ਭਰੋਸਾ ਹੈਗਾ, ਉਸੇ ਨੇ ਸਾਰਾ ਕੁਝ ਕਰਨਾਗਾ।
ਉਸੇ ਤੇ ਭਰੋਸਾ ਸਾਨੂੰ, ਉਸੇ ਨੇ ਕਰਨਾ ਸਾਰਾ ਕੁਛ।
ਇਹ ਇਕਬਾਲ ਸਿੰਘ ਜਿਹੜੇ ਆਜ਼ਾਦ ਉਮੀਦਵਾਰ ਉੱਠੇ ਆ, ਉਹਨਾਂ ਦੀ ਮਾਤਾ ਸੀਗੀ। ਤੇ ਅੱਗੇ ਜਿਹੜੀ ਜਿੱਤ ਹਾਰ ਆ ਉਹ ਪ੍ਰਮਾਤਮਾ ਦੇ ਹੱਥ ਹੈ। ਤੇ ਇਸੇ ਤਰ੍ਹਾਂ ਤੁਸੀਂ ਦੇਖ ਰਹੇ ਸੀ Pb news tv ਤੇ ਮੈਂ ਰਮਨਦੀਪ ਸਿੰਘ ਸੋਢੀ, ਧੰਨਵਾਦ।